ਗਵਰਨਰ ਐਡਰੈਸ ਰਿਹਾ। ਪੰਜਾਬ ਦੇ ਬਹੁਤ ਵੱਡੇ ਮੁੱਦੇ ਨੇ। ਹਾਂ, ਪੰਦਰਾਂ ਤਰੀਕ ਤੱਕ ਇਹਨਾਂ ਨੇ vidhan sabha ਦਾ ਸੱਤਰ ਦਾ ਤਰੀਕਾ ਵਧਾਤੀਆਂ। ਬਿਲਕੁਲ ਸਾਨੂੰ ਇਹ ਉਮੀਦ ਸੀ ਕਿ ਗਵਰਨਰ ਐਡਰੈਸ ਤੇ ਤੇ ਪੰਜਾਬ ਦੇ ਬਜਟ ਤੇ, ਕਿਉਂਕਿ ਬਹੁਤ ਸਾਰੀਆਂ ਕਨਫਿਊਜ਼ਨ ਹੈਗੀਆਂ, ਤਿੰਨ ਲੱਖ ਕਰੋੜ ਤੋਂ ਉੱਤੇ ਦਾ ਕਰਜ਼ੇ ਦੀ ਤਜਵੀਜ਼ ਦਿੱਤੀ ਗਈ ਆ, ਇਹਦੇ ਤੇ ਮੁਕੰਮਲ ਚਰਚਾ ਹੋਣੀ ਚਾਹੀਦੀ ਹੈ। ਹੋਇਆ ਇਹ ਕਿ ਉਹ ਚਰਚਾ ਨਾ ਕਰਕੇ ਬਜਟ ਤੇ ਤਿੰਨਾਂ ਘੰਟਿਆਂ ਦੇ ਵਿੱਚ ਬਹਿਸ ਖਤਮ ਕਰ ਦਿੱਤੀ ਗਈ ਹੈ। ਕੀ ਪੰਜਾਬ ਦੇ ਬਜਟ ਤੇ ਤੁਸੀਂ ਕੇਵਲ ਤਿੰਨ ਘੰਟਿਆਂ ਚਰਚਾ ਕਰ ਸਕਦੇ ਹੋ? ਔਰ ਇਹ ਪਹਿਲੀ ਵਾਰੀ ਹੋਇਆ ਹੈ ਕਿ ਬਜਟ ਤੋਂ ਅਗਲੇ ਦਿਨ ਚਰਚਾ, ਅਦਰਵਾਈਜ਼ ਇੱਕ ਦਿਨ ਦਿੱਤਾ ਜਾਂਦਾ ਹੈ। ਇਹ ਇਹ ਖੇਡ ਵੇਖੋ ਇਹਨਾਂ ਦੀ ਕੀ ਹੈ, ਸਿਆਸਤ ਹੈ ਕਿ ਬਜਟ ਤੋਂ ਅਗਲੇ ਦਿਨ ਇੱਕ ਦਿਨ ਤਿਆਰੀ ਵਾਸਤੇ ਦਿੱਤਾ ਜਾਂਦਾ ਹੈ ਤੇ ਫਿਰ ਬਜਟ ਤੇ ਸਾਰਾ ਦਿਨ ਚਰਚਾਵਾਂ ਹੁੰਦੀਆਂ, ਦੋ ਦਿਨ ਚਰਚਾ ਹੁੰਦੀ ਹੈ। ਇਹਨਾਂ ਨੇ ਤਿੰਨ ਘੰਟਿਆਂ 'ਚ ਹੀ ਚਰਚਾ ਉਹ ਨਿਬੇੜਤੀ। ਇਹ ਵੀ ਗਵਰਨਰ ਐਡਰੈਸ ਤੇ ਹੁੰਦਾ ਹੈ ਕਿ ਦੋ ਦਿਨ ਦੀ ਗਵਰਨਰ ਐਡਰੈਸ ਤੇ ਬਹਿਸ, ਤਾਂ ਜੋ ਸਾਰੇ ਚੁਣੇ ਹੋਏ ਵਿਧਾਨਕਾਰ ਐਮਐਲਏ ਆਪਣੀ ਗੱਲ ਕਰ ਸਕਣ। ਦੂਜੀ ਨਵੀਂ ਗੱਲ ਕੀ ਕੀਤੀ? ਪਹਿਲੇ ਦਿਨ ਤਾਲਾ ਵਿਖਾ ਕੇ ਇਨਸਟੀਗੇਟ ਕੀਤਾ ਗਿਆ ਜਾਣਬੁੱਝ ਕੇ ਕਿ ਅੱਜ ਇਹ, ਕਿਉਂਕਿ ਨੈਚੁਰਲੀ ਅਸੀਂ ਸਵਾਲ ਕਰਨੇ ਸੀ, ਜਦੋਂ ਸਵਾਲ ਕਰਨੇ ਸੀ ਤਾਂ ਉਹਨਾਂ ਦੇ ਜਵਾਬ ਦੇਣੇ ਸੀ। ਇਹਨਾਂ ਨੇ ਇਨਸਟੀਗੇਟ ਕਰਕੇ ਅਸੀਂ ਵੈਲ 'ਚ ਖੜੇ ਹੋ ਕੇ ਅਸੀਂ ਕਿਹਾ ਵੀ ਕੁਐਸਚਨ ਆਰ, ਅੱਜ ਕੁਐਸਚਨ ਆਰ ਹੋ ਰਿਹਾ ਹੈ, ਜ਼ੀਰੋ ਆਰ ਦਿਓ, ਉਹ ਨਹੀਂ ਦਿੱਤਾ ਗਿਆ। ਤੇ ਕੱਲ ਫਿਰ ਉੱਥੇ ਉਹਨੇ ਬਹਾਨਾ ਬਣਾਇਆ, ਸਾਡੇ ਮਾਈਕ ਕੱਟ ਦਿੰਦੇ ਆ ਵੀ ਇਹ ਤਾਂ ਬੋਲਣਾ ਹੀ ਨਹੀਂ ਚਾਹੁੰਦੇ, ਇੱਥੇ ਗੱਲ ਹੀ ਨਹੀਂ ਕਰਨਾ ਚਾਹੁੰਦੇ। ਔਰ ਕੱਲ ਅਸੀਂ ਗੱਲ ਕਰ ਰਹੇ ਹਾਂ, ਬੋਲ ਰਹੇ ਹਾਂ ਤੇ ਤਿੰਨਾਂ ਮਿੰ ਤਿੰਨਾਂ ਮਿੰਟਾਂ 'ਚ ਕਾਂਗਰਸ ਦੇ ਪ੍ਰਧਾਨ ਨੂੰ ਇਹ ਗੱਲ ਕਹਿ ਰਹੇ ਨੇ, ਕਾਂਗਰਸ ਪਾਰਟੀ ਦਾ ਇੱਕ ਬੰਦਾ ਲੀਡਰ ਬੋਲਿਆ ਪ੍ਰਤਾਪ ਸਿੰਘ ਬਾਜਵਾ, ਦੂਜੇ ਲੀਡਰ ਨੂੰ ਇਹ ਕਹਿ ਰਹੇ ਨੇ ਵੀ ਤਿੰਨਾਂ ਮਿੰਟਾਂ 'ਚ ਹੀ ਬਜਟ ਦੇ ਸੁਝਾਅ ਦੇ ਦੇ, ਕਿਉਂਕਿ ਬਹੁਤ ਸਾਰੇ ਅੰਕੜੇ ਸਨ ਜਿਨ੍ਹਾਂ ਦੇ ਕੋਈ ਜਵਾਬ ਨਹੀਂ ਸਨ। ਔਰ ਫਿਰ ਜਿਸ ਤਰੀਕੇ ਦਾ ਅਹਿਮਦ ਸ਼ਾਹ ਅਬਦਾਲੀ ਵਰਗਾ ਫਰਮਾਨ ਦਿੱਤਾ ਗਿਆ ਸਪੀਕਰ ਨੇ, ਮੈਂ ਸਮਝਦਾ ਕਿ ਮੈਂ ਇਹਦੀ ਨਿੰਦਾ ਕਰਦਾ ਹਾਂ। ਇਹ ਸਮੇਂ ਤੋਂ ਆਉਂਦੇ ਜਾਂਦੇ ਰਹਿਣੇ ਹੈ ਕਿ ਇਸ ਤਰ੍ਹਾਂ ਤੁਸੀਂ ਚੁਣੇ ਹੋਏ ਲੋਕਾਂ ਦੀ ਤੋਹੀਨ ਕਰਾਉਂਦੇ ਹੋ, ਚੱਕ ਕੇ ਬਾਹਰ ਸਟਾ ਦਿਓ, ਮੇਰੇ ਹੁਕਮਾਂ ਦੀ ਪਾਲਣਾ ਕਰੋ ਕਿ ਜਿਵੇਂ ਕੋਈ ਅਕਬਰ ਬਾਦਸ਼ਾਹ ਨੇ ਹੁਕਮ ਦੇ ਦਿੱਤਾ ਹੁੰਦਾ ਹੈ। ਤੁਸੀਂ ਵੀ ਐਮਐਲਏ ਬਣੇ ਹੋ, ਤੁਸੀਂ ਦੋ ਵਾਰੀ ਬਣੇ ਹੋ, ਅਸੀਂ ਤਿੰਨ ਵਾਰੀ ਲਗਾਤਾਰ ਬਣੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਬਿਲਕੁਲ ਜਿਹੜਾ ਜਿਸ ਤਰੀਕੇ ਦਾ ਵਤੀਰਾ ਹੋ ਰਿਹਾ ਲੋਕਤੰਤਰ ਵਾਸਤੇ ਔਰ ਇਹ ਪੰਜਾਬ ਦੇ ਵਾਸਤੇ ਠੀਕ ਨਹੀਂ ਹੈ। ਇੱਕ ਪਾਸੇ ਤੁਸੀਂ ਦਬਕੇ ਮਾਰੀ ਜਾਂਦੇ ਹੋ, ਅਸੀਂ ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਦੂਜੇ ਪਾਸੇ ਤੁਸੀਂ ਸਾਨੂੰ ਬੋਲਣ ਨਹੀਂ ਦਿੰਦੇ, ਤੀਜੇ ਪਾਸੇ ਸਾਡੇ ਕੈਮਰੇ ਉਡਾ ਦਿੱਤੇ ਜਾਂਦੇ ਐ, ਫਿਰ ਤੁਸੀਂ ਚੱਕ ਕੇ ਸਾਨੂੰ ਬਾਹਰ ਸਿੱਟ ਦਿੰਦੇ ਹੋ।
ਅੱਜ ਕੋਸ਼ਿਸ਼ ਕਰੋਗੇ ਬੋਲਣ ਦੀ ਜੀ?
आज क्या इश्यूज उठाएंगे वड़िंग साहब आप?
ਦੇਖੋ, ਮੈਨੂੰ ਲੱਗਦਾ ਕਿ ਅੱਜ ਬਿਜ਼ਨਸ ਨਹੀਂ ਹੈ ਕੋਈ ਕੋਈ ਐਮ ਉਸ ਤਰ੍ਹਾਂ ਦਾ ਕਿਸੇ ਤੇ ਚਰਚਾ ਨਹੀਂ ਹੈ, ਬਟ ਹਾਂ ਜ਼ੀਰੋ ਆਰ ਆਏਗਾ ਤਾਂ ਉਹਦੇ 'ਚ ਕੋਈ ਇੱਕ ਦੋ ਜਿਹੜੇ ਪੰਜਾਬ ਦੇ ਅਹਿਮ ਇਸ਼ੂਜ਼ ਨੇ, ਤੁਸੀਂ ਦੇਖਿਆ ਹੋਣਾ ਹੈ ਕਿ ਵੀਹ ਮਿੰਟਾਂ ਵਾਸਤੇ ਅਡਜਰਨ ਕਰਤਾ ਕੱਲ, ਤੇ ਮੈਨੂੰ ਪੰਜ ਮਿੰਟ ਬੋਲਣ ਦੇ ਦਿੰਦਾ।
ਪੰਜ ਮਿੰਟ ਮੈਨੂੰ ਬੋਲਣ ਦੇ ਦਿੰਦੇ ਭਾਈ ਸਾਹਿਬ, ਸਪੀਕਰ ਸਾਹਿਬ, ਮੈਂ ਕਮਰੇ 'ਚ ਜਾ ਕੇ ਆਇਆ, ਵੀਹ ਮਿੰਟ ਕਰਤਾ। ਫੇਰ ਕੋਈ ਵੀ ਮੰਤਰੀ ਖੜਾ ਹੋ ਜਾਂਦਾ। ਜ਼ੀਰੋ ਆਰ 'ਚ ਮਸਲਾ ਕੀ ਚੱਕਦੇ ਆ ਕਿ ਸਾਡੇ ਉਹ ਜਿਹੜੀ ਉੱਥੇ ਕੱਸੀ ਹੈ ਜੀ, ਉਹਦੇ 'ਚ ਪਾਣੀ ਨਹੀਂ ਆਉਂਦਾ। Zero hour is for important issues. ਤੁਸੀਂ ਅੱਜ ਗਿਣਤੀ ਕਰ ਲਿਓ, ਜ਼ੀਰੋ ਆਰ ਦੇ ਵਿੱਚ ਸਾਡੇ ਬੰਦਿਆਂ ਨੂੰ ਦੋਵਾਂ ਨੂੰ ਮੌਕਾ, ਇਹਨਾਂ ਦੇ ਪੱਚੀਆਂ ਨੂੰ ਮੌਕਾ। ਕਹਿਣ ਦਾ ਮਤਲਬ ਜ਼ੀਰੋ ਆਰ ਹੁੰਦਾ ਆਪੋਜੀਸ਼ਨ ਦਾ, ਤਾਂ ਜੋ ਆਪੋਜੀਸ਼ਨ ਇੱਕ ਸ਼ੀਸ਼ਾ ਦਿਖਾਉਂਦੀ ਹੈ ਸੱਤਾਧਾਰ ਪਾਰਟੀ ਨੂੰ ਕਿ ਆਹ ਭਖਦੇ ਮੁੱਦੇ ਨੇ, ਲੇਕਿਨ ਉਹਨਾਂ ਭਖਦੇ ਮੁੱਦੇ ਸੁਣਨਾ ਨਹੀਂ ਚਾਹੁੰਦੇ, ਸਾਹਮਣੇ ਅੱਗ ਲੱਗ ਜਾਂਦੀ ਹੈ। ਕਿਸੇ 'ਚ ਪੇਸ਼ੈਂਸ ਨਾਮ ਦੀ ਚੀਜ਼ ਨਹੀਂ ਹੈ। ਕੱਲ ਤਾਂ ਕੋਈ ਤੂੰ ਤੜਕ ਨਹੀਂ ਕੀਤੀ, ਹੱਥ ਜੋੜ ਕੇ ਸਮਾਂ ਮੰਗ ਰਹੇ ਸਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।